ਡੇਲੀ ਪੋਸਟ ਪੰਜਾਬੀ ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। ਮਲਿਆਲਮ ਟੀਵੀ ਇੰਡਸਟਰੀ ਦੀ ਅਦਾਕਾਰਾ ਦਿਵਿਆ ਸ਼੍ਰੀਧਰ ਦਾ ਵਿਆਹ ਤੁਹਾਨੂੰ ਜ਼ਰੂਰ ਯਾਦ ਹੋਵੇਗਾ। ਜਦੋਂ ਉਸਦੇ ਵਿਆਹ ਦੀਆਂ ਫੋਟੋਜ਼ ਤੇ ਵੀਡੀਓ ਵਾਇਰਲ ਹੋਈਆਂ ਤਾਂ ਉਸਦੇ ਪਤੀ ਬਾਰੇ ਲੋਕਾਂ ਨੇ ਕਾਫੀ ਸਰਚ ਕਰਨਾ ਸ਼ੁਰੂ ਕਰ ਦਿੱਤਾ ਕਿ ਆਖਰ ਇਹ ਲੰਮੀ ਚਿੱਟੀ ਦਾੜ੍ਹੀ ਵਾਲਾ ਬਾਬਾ ਕੌਣ ਹੈ। ਫਿਲਮਾਂ ਅਤੇ ਟੀਵੀ ਦੇ ਵਿੱਚ ਨਜ਼ਰ ਆਉਣ ਵਾਲੇ ਇਸ ਹੀਰੋ ਨੇ 49 ਸਾਲ ਦੀ ਉਮਰ ਦੇ ਵਿੱਚ 38 ਸਾਲ ਦੀ ਅਦਾਕਾਰਾ ਦੇ ਨਾਲ ਵਿਆਹ ਕਰਾ ਲਿਆ। ਦਿਵਿਆ ਦੇ ਪਹਿਲੇ ਵਿਆਹ ਤੋਂ ਦੋ ਬੱਚੇ ਨੇ। ਦਿਵਿਆ ਸ਼੍ਰੀਧਰ ਮਲਿਆਲਮ ਟੀਵੀ ਇੰਡਸਟਰੀ ਦੀ ਇੱਕ ਵੱਡੀ ਅਦਾਕਾਰਾ ਹੈ, ਉਸ ਦਾ ਵੱਡਾ ਨਾਮ ਹੈ। ਦੂਜੇ ਪਾਸੇ ਕ੍ਰਿਸ ਮਲਿਆਲਮ ਅਤੇ ਟੀਵੀ ਇੰਡਸਟਰੀ ਦਾ ਇੱਕ ਕਲਾਕਾਰ ਹੈ। ਦਿਵਿਆ ਦਾ ਪਹਿਲਾ ਬੱਚਾ ਉਸਦੇ ਬਹੁਤ ਛੋਟੀ ਉਮਰ ਦੇ ਵਿੱਚ ਹੋ ਗਿਆ ਸੀ। ਉਸਦੇ ਪਹਿਲੇ ਵਿਆਹ ਤੋਂ ਇੱਕ ਪੁੱਤਰ ਤੇ ਇੱਕ ਧੀ ਹੈ। ਕ੍ਰਿਸ ਯਾਨੀ ਉਸਦੇ ਦੂਜੇ ਪਤੀ ਨੇ ਉਸਦੇ ਪਹਿਲੇ ਵਿਆਹ ਵਾਲੇ ਦੋਨਾਂ ਬੱਚਿਆਂ ਨੂੰ ਬੜੀ ਖੁਸ਼ੀ-ਖੁਸ਼ੀ ਅਪਣਾ ਲਿਆ ਸੀ, ਗੋਦ ਲੈ ਲਿਆ ਸੀ। ਅਤੇ ਜਦੋਂ ਬਹੁਤ ਸਾਰੇ ਲੋਕਾਂ ਨੇ ਪੁੱਛਿਆ ਕਿ ਕ੍ਰਿਸ ਤੇ ਦਿਵਿਆ ਦੇ ਵੀ ਬੱਚੇ ਹੋਣਗੇ ਤਾਂ ਕ੍ਰਿਸ ਨੇ ਕਿਹਾ ਕਿ ਅੱਜ ਦੇ ਸਮੇਂ ਦੇ ਵਿੱਚ ਅਜਿਹਾ ਸਵਾਲ ਪੁੱਛਣ ਦਾ ਕੋਈ ਮਤਲਬ ਨਹੀਂ ਹੈ। ਵਿਆਹ ਤੋਂ 3 ਮਹੀਨੇ ਬਾਅਦ ਦਿਵਿਆ ਨੇ ਇੱਕ ਪੋਸਟ ਲਿਖ ਕੇ ਦੋਵਾਂ ਦੇ ਤਲਾਕ ਦੀਆਂ ਖਬਰਾਂ ਜੋ ਉੱਠ ਰਹੀਆਂ ਸੀ ਉਸ ਤੇ ਵੀ ਰੋਕ ਲਗਾ ਦਿੱਤੀ ਹੈ। ਕ੍ਰਿਸ ਵੇਣੂਗੋਪਾਲ ਦਿਵਿਆ ਵਾਂਗ ਸੋਸ਼ਲ ਮੀਡੀਆ ਤੇ ਸਰਗਰਮ ਨਹੀਂ, ਪਰ ਦਿਵਿਆ ਅਕਸਰ ਰੀਲਾਂ ਪੋਸਟ ਕਰਦੀ ਰਹਿੰਦੀ ਹੈ। ਹੁਣ ਉਹ ਜ਼ਿੰਦਗੀ ਦੇ ਵਿੱਚ ਖੁਸ਼ ਰਹਿਣ ਲੱਗੀ ਹੈ। ਵਿਆਹ ਤੋਂ 3 ਕੁ ਮਹੀਨਿਆਂ ਬਾਅਦ ਉਹ ਆਪਣੀ ਜ਼ਿੰਦਗੀ ਕਿਵੇਂ ਜੀ ਰਹੀ ਹੈ ਅਤੇ ਇਸ ਦੇ ਬਾਰੇ ਵੀ ਉਹ ਸੋਸ਼ਲ ਮੀਡੀਆ ਤੇ ਪੋਸਟ ਕਰਦੀ ਰਹਿੰਦੀ ਹੈ। ਉਸਨੇ ਕਿਹਾ ਕਿ ਉਹ ਆਪਣੇ ਆਪ ਤੋਂ ਖੁਸ਼ ਹੈ। ਜਿਨ੍ਹਾਂ ਨੂੰ ਅਸੀਂ ਪਸੰਦ ਨਹੀਂ ਉਹਨਾਂ ਨੂੰ ਸਾਡੇ ਤੇ ਮਾੜੀਆਂ ਟਿੱਪਣੀਆਂ ਨਹੀਂ ਕਰਨੀਆਂ ਚਾਹੀਦੀਆਂ। ਕਿਰਪਾ ਕਰਕੇ ਅਸੀਂ ਕਿਸੇ ਦੀ ਜ਼ਿੰਦਗੀ ਜਦੋਂ ਦਖਲ ਨਹੀਂ ਦੇ ਰਹੇ ਤਾਂ ਕਿਸੇ ਨੂੰ ਵੀ ਕੋਈ ਹੱਕ ਨਹੀਂ ਹੈ ਸਾਡੀ ਜ਼ਿੰਦਗੀ ਦੇ ਵਿੱਚ ਦਖਲ ਦੇਣ ਦਾ। ਅਸੀਂ ਗਲਤ ਕੀ ਕੀਤਾ ਹੈ? ਦਿਵਿਆ ਸ਼੍ਰੀਧਰ ਨੇ ਕਿਹਾ ਕਿ ਕਿਰਪਾ ਕਰਕੇ ਕਿਸੇ ਨੂੰ ਵੀ ਮਾੜੀਆਂ ਟਿੱਪਣੀਆਂ ਨਹੀਂ ਕਰਨੀਆਂ ਚਾਹੀਦੀਆਂ। ਜੇ ਤੁਹਾਨੂੰ ਇਹ ਪਸੰਦ ਨਹੀਂ ਤਾਂ ਇਸ ਨੂੰ ਨਾ ਦੇਖੋ, ਬਸ ਇੰਨਾ ਹੀ ਚੰਗਾ। ਬਹੁਤ ਸਾਰੇ ਲੋਕ ਨੇ ਜੋ ਸਾਨੂੰ ਪਸੰਦ ਕਰਦੇ ਨੇ। ਉਸਨੇ ਪ੍ਰਸ਼ੰਸਕਾਂ ਅਤੇ ਸਮਰਥਨ ਅਤੇ ਪਿਆਰ ਕਰਨ ਵਾਲਿਆਂ ਦਾ ਧੰਨਵਾਦ ਕੀਤਾ ਹੈ। ਦਿਵਿਆ ਸ਼੍ਰੀਧਰ ਨੇ ਇੱਕ ਵੀਡੀਓ ਦੇ ਵਿੱਚ ਦਿਖਾਇਆ ਕਿ ਉਹ ਆਪਣਾ ਵੈਲੈਂਟਾਈਨ ਵੀਕ ਵੀ ਕਿਵੇਂ ਮਨਾ ਰਹੀ ਹੈ। ਕ੍ਰਿਸ ਨੇ ਇਸ ਵੈਲੈਂਟਾਈਨ ਡੇ ਤੇ ਦਿਵਿਆ ਨੂੰ ਕੁਝ ਤੋਹਫੇ ਦਿੱਤੇ ਨੇ। ਦਿਵਿਆ ਨੇ ਕਿਹਾ ਕਿ ਕ੍ਰਿਸ ਦਾ ਦਿਲ ਅਜੇ ਵੀ ਬੱਚਿਆਂ ਵਰਗਾ ਹੈ, ਬਚਪਨ ਉਸਦੇ ਦਿੱਤੇ ਤੋਹਫਿਆਂ ਵਿੱਚ ਵੀ ਝਲਕਦਾ ਹੈ। ਦਿਵਿਆ ਸ਼੍ਰੀਧਰ ਨੇ ਕਿਹਾ ਕਿ ਕਿਵੇਂ ਕ੍ਰਿਸ ਵੇਣੂਗੋਪਾਲ ਨੇ ਉਸ ਨੂੰ ਇੱਕ ਲਿਪਸਟਿਕ ਕਿੱਟ ਤੋਹਫੇ ਦੇ ਵਿੱਚ ਦਿੱਤੀ, ਜਿਸ ਵਿੱਚ ਡਾਰਕ ਚਾਕਲੇਟ ਤੇ ਇੱਕ ਜੈਵਿਕ ਬ੍ਰਾਂਡ ਟੈਡੀ ਬੀਅਰ ਦੇ ਕਈ ਸ਼ੇਡਸ ਨੇ। ਵੇਣੂਗੋਪਾਲ ਨੇ ਦਿਵਿਆ ਨੂੰ ਬਹੁਤ ਸਾਰੀਆਂ ਚਾਕਲੇਟ ਅਤੇ ਮਠਾਈਆਂ ਵੀ ਗਿਫਟ ਦੇ ਵਿੱਚ ਦਿੱਤੀਆਂ। ਤਾਂ ਤੁਹਾਨੂੰ ਦੱਸ ਦਈਏ ਕਿ ਸੋਸ਼ਲ ਮੀਡੀਆ ਤੇ ਜਦੋਂ ਇਹ ਜੋੜਾ ਚਰਚਾ ਦੇ ਵਿੱਚ ਆਇਆ ਤਾਂ ਖਾਸ ਕਰਕੇ ਵੇਣੂਗੋਪਾਲ, ਜੋ ਕਿ ਦਿਵਿਆ ਦੇ ਪਤੀ ਨੇ, ਉਹ ਆਪਣੀ ਲੰਮੀ ਚਿੱਟੀ ਦਾੜ੍ਹੀ ਕਰਕੇ ਚਰਚਾ ਦੇ ਵਿੱਚ ਆਏ, ਕਿਉਂਕਿ ਦਿਵਿਆ ਦਾ ਦੂਜਾ ਵਿਆਹ ਸੀ ਅਤੇ ਬਹੁਤ ਸਾਰੇ ਲੋਕਾਂ ਨੇ ਇਸ ਬਾਰੇ ਸਰਚ ਕਰਨਾ ਸ਼ੁਰੂ ਕਰ ਦਿੱਤਾ ਕਿ ਆਖਰ ਕੌਣ ਨੇ। ਵਿਆਹ ਦੇ 3-4 ਮਹੀਨਿਆਂ ਬਾਅਦ ਸੋਸ਼ਲ ਮੀਡੀਆ ਤੇ ਉਹਨਾਂ ਦੇ ਤਲਾਕ ਦੀਆਂ ਅਫਵਾਹਾਂ ਵੀ ਗਰਮ ਨੇ। ਸੋਸ਼ਲ ਮੀਡੀਆ ਤੇ ਉਹਨਾਂ ਦੇ ਤਲਾਕ ਦੀਆਂ ਖਬਰਾਂ ਵੀ ਖੂਬ ਉੱਡੀਆਂ, ਜਿਸ ਤੇ ਹੁਣ ਇਹਨਾਂ ਨੇ ਵਿਰਾਮ ਲਗਾ ਦਿੱਤਾ ਏ। ਦਿਵਿਆ ਦਾ ਕਹਿਣਾ ਹੈ ਕਿ ਉਹ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਖੁਸ਼ ਹੈ, ਆਪਣੀ ਜ਼ਿੰਦਗੀ ਨੂੰ ਵਧੀਆ ਢੰਗ ਦੇ ਨਾਲ ਜੀ ਰਹੀ ਆ। ਜਿਨ੍ਹਾਂ ਨੂੰ ਅਸੀਂ ਪਸੰਦ ਨਹੀਂ ਉਹਨਾਂ ਨੂੰ ਸਾਡੇ ਤੇ ਮਾੜੀਆਂ ਟਿੱਪਣੀਆਂ ਨਹੀਂ ਕਰਨੀਆਂ ਚਾਹੀਦੀਆਂ।